ਕਹਿੰਦੇ ਕਿ ਕਿਸੇ ਦਾ ਝੱਗਾ ਚੌੜਾ ਦੇਖ ਕੇ ਆਪਣਾ ਬਾਂਦਰ ਲੰਡਾ ਨਹੀਂ ਕਰਾਈਦਾ। ਇੱਦਾਂ ਦੀਆਂ ਦੋ ਚਾਰ ਬੇਤੁਕੀਆਂ ਗੱਲਾਂ ਕੀਤੀਆਂ ਕਿਸਾਨੀ ਅੰਦੋਲਨ ਬਾਰੇ, ਕਿਸਾਨਾਂ ਬਾਰੇ, ਜਿਹੜੇ ਪਿੰਡਾਂ ਤੋਂ ਉੱਠ ਕੇ ਰਾਤਾਂ ਜਾਗ ਰਹੇ ਨੇ ਬਾਰਡਰ ਦੇ ਉੱਤੇ ਆਪਣਾ ਹੱਕ ਲੈਣ ਦੇ ਲਈ। ਪਹਿਲੀ ਗੱਲ ਤਾਂ ਮੈਂ ਦੋ ਚਾਰ ਗੱਲਾਂ ਕਰਾਂਗਾ ਇਹਨਾਂ ਬਾਰੇ ਕਿ ਮੈਨੂੰ ਲੱਗਦਾ ਸੀ ਕਿ ਬਹੁਤ ਸੂਝਵਾਨ ਇਨਸਾਨ ਹੈ, ਬਹੁਤ ਸੋਚ ਸਮਝ ਕੇ ਤਰਕ ਵਾਲੀ ਗੱਲ ਕਰਦੇ ਨੇ ਤੇ ਜਦ ਬੋਲਦੇ ਨੇ ਲੋਕ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਇਹ ਜੋ ਬੋਲ ਰਹੇ ਨੇ ਸਾਨੂੰ ਇਸ ਗੱਲ ਦੇ ਉੱਤੇ ਧਿਆਨ ਦੇਣਾ ਚਾਹੀਦਾ, ਵਿਚਾਰ ਦੇਣਾ ਚਾਹੀਦਾ। ਜਿਹੜੀ ਸ਼ਬਦਾਵਲੀ ਉਹਨਾਂ ਨੇ ਕਿਸਾਨਾਂ ਲਈ ਵਰਤੀ ਹੈ, ਮੇਰੀ ਨਜ਼ਰ ਵਿੱਚ ਉਹ ਨਿੰਦਣਯੋਗ ਹੈ ਤੇ ਮੰਦਭਾਗੀ ਹੈ। ਕਿਉਂ? ਕਹਿੰਦੇ ਤੁਸੀਂ ਇਹਨਾਂ ਕਿਸਾਨਾਂ ਬਾਰੇ, ਇਹਨਾਂ ਕਿਸਾਨਾਂ ਪਿੱਛੇ ਲੱਗ ਕੇ ਆਪਣਾ ਬਾਂਦਰ ਲੰਡਾ ਨਾ ਕਰਾਓ। ਇਹ ਉਹ ਕਿਸਾਨ ਨੇ ਜਿਹੜੇ 20-20 ਰੁਪਈਏ, 10-10 ਰੁਪਈਏ, 50-50 ਰੁਪਈਏ ਇਕੱਠੇ ਕਰਕੇ ਝੁੰਡ ਬਣਾ ਕੇ ਉੱਥੇ ਪਹੁੰਚੇ ਨੇ। ਇਹਨਾਂ ਨੂੰ ਜੇ ਕਿਸੇ ਹੋਰ ਨੇ 10 ਜਾਂ 20 ਰੁਪਈਏ ਦੇ ਦਿੱਤੇ ਜਾਂ 50 ਰੁਪਈਏ ਦੇ ਦਿੱਤੇ, ਇਹ ਮੂੰਹ ਚੱਕ ਕੇ ਉਧਰ ਨੂੰ ਤੁਰ ਪੈਣਗੇ। ਇਹ ਕਿਸਾਨੀ ਚਿਹਰਾ ਨਹੀਂ ਨੇ, ਇਹ ਮੌਕਾ ਪ੍ਰਸਤ ਨੇ ਤਾਂ ਆਪਣੀਆਂ ਆਪਣੀਆਂ ਜੇਬਾਂ ਵਿੱਚ 20-20, 30-30 ਰੁਪਈਏ ਪਾਉਣ ਵਾਲੇ ਕਿਸਾਨ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀ ਸ਼ਬਦਾਵਲੀ ਵਰਤਣ ਲਈ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹਾ ਬੈਕਅਪ ਦੇਣ ਦੇ ਲਈ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹਾ ਸਮਰਥਨ ਦੇਣ ਲਈ ਕਿਸਾਨੀ ਅੰਦੋਲਨ ਨੂੰ, ਖਾਸ ਕਰਕੇ ਜਿਹੜਾ ਇਸ ਵੇਲੇ ਆਪਣੇ ਸਿਖਰ ਦੇ ਉੱਤੇ ਪਹੁੰਚਿਆ ਹੋਇਆ, ਜਿਹਦੇ ਵਿੱਚ ਅਸੀਂ ਆਲਰੇਡੀ ਸ਼ੁਭਕਰਨ ਨਾਂ ਦੇ ਨੌਜਵਾਨ ਨੂੰ ਗਵਾ ਚੁੱਕੇ ਹਾਂ, ਇੱਕ ਸਿਆਣੀ ਉਮਰ ਦੇ ਕਿਸਾਨ, ਸਾਡੇ ਬਾਪੂਆਂ ਦੀ ਉਮਰ ਦੇ ਕਿਸਾਨ ਨੂੰ ਗਵਾ ਚੁੱਕੇ ਹਾਂ, ਉਹਨਾਂ ਦੀ ਸ਼ਹੀਦੀ ਹੋ ਚੁੱਕੀ ਹੈ। ਬਹੁਤ ਸਾਰੇ ਫੱਟੜ ਨੇ, ਹਸਪਤਾਲਾਂ 'ਚ ਪਏ ਨੇ। ਪ੍ਰਿਤਪਾਲ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੂਹਰੇ ਰੱਖ ਕੇ, ਬਲਕਿ ਕਿ ਜੇ ਤੁਸੀਂ ਰੇਡੀਓ ਸ਼ੋਅ ਜਾਂ ਟੀਵੀ ਸ਼ੋਅ ਕਰਦੇ ਹੋ ਜਾਂ ਦੁਨੀਆ ਵਿੱਚ ਪੰਜਾਬੀਆਂ ਵਿੱਚ ਤੁਹਾਡੀ ਪਹਿਚਾਣ ਹੈ, ਬਲਕਿ ਆਪਣੀ ਕਮਿਊਨਿਟੀ ਦੇ ਲਈ ਜਾਂ ਆਪਣੀ ਕਮਿਊਨਿਟੀ ਦੇ ਹੱਕਾਂ ਦੇ ਲਈ ਬੋਲਣ ਦੀ ਬਜਾਏ ਅਸੀਂ ਆਪਣੇ ਰੇਡੀਓ ਚੈਨਲ ਤੋਂ ਉਹਨਾਂ ਨੂੰ ਭੰਡੀਏ, ਉਹਨਾਂ ਨੂੰ ਝੰਡੀਏ, ਉਹਨਾਂ ਨੂੰ ਕਹੀਏ ਕਿ 2 10-10 20-20 ਰੁਪਈਏ ਤੇ ਵਿਕਣ ਵਾਲੇ ਕਿਸਾਨ ਨੇ, ਇਹਨਾਂ ਦੇ ਪਿੱਛੇ ਲੱਗ ਕੇ ਆਪਣਾ ਬਾਂਦਰ ਲੰਡਾ ਨਾ ਕਰਾਓ। ਇਹ ਕਿਸਾਨ ਉਦੋਂ ਕਿਉਂ ਨਹੀਂ ਬੋਲੇ ਜਦੋਂ ਅੰਮ੍ਰਿਤਪਾਲ ਨੂੰ ਪੁਲਿਸ ਨੇ ਚੱਕ ਕੇ ਅੰਦਰ ਸੁੱਟਿਆ? ਇਹ ਕਿਸਾਨ ਉਦੋਂ ਕਿਉਂ ਨਹੀਂ ਬੋਲੇ ਜਦੋਂ ਗੋਲੀकांड ਹੋਇਆ? ਮੈਂ ਅਮਰ ਪੱਡਾ ਜੀ ਨੂੰ ਇੱਕ ਦੋ ਗੱਲਾਂ ਕਹਿਣੀਆਂ ਚਾਹੁੰਦਾ ਕਿ ਕਲੈਰਿਟੀ ਰੱਖੋ, ਗੱਲਾਂ ਬੋਲਣ ਤੋਂ ਪਹਿਲਾਂ ਕਲੈਰਿਟੀ ਰੱਖੋ। ਕਲੈਰਿਟੀ ਕਾਹਦੀ ਰੱਖੋ? ਸਮੇਂ ਦੀ ਨਜ਼ਾਕਤ ਨੂੰ ਸਮਝੋ। ਸਮਾਂ ਕਹਿੰਦਾ ਹੈ ਇਸ ਵੇਲੇ ਕਿਸਾਨੀ ਮੁੱਦਿਆਂ ਦੀ ਗੱਲ ਹੋ ਰਹੀ ਹੈ, ਸਮਾਂ ਕਹਿੰਦਾ ਇਸ ਵੇਲੇ ਕਿਸਾਨਾਂ ਦੀ ਗੱਲ ਹੋ ਰਹੀ ਹੈ, ਉਹਨਾਂ ਦੀ ਜ਼ਿੰਦਗੀ ਤੇ ਮੌਤ ਦਾ ਸਵਾਲ ਹੈ, ਉਹਨਾਂ ਨੂੰ ਮਿਲਦੇ ਹੋਏ ਮੁੱਲ ਦਾ ਸਵਾਲ ਹੈ, ਉਹਨਾਂ ਦੀਆਂ ਫਸਲਾਂ ਦੇ ਉੱਤੇ ਸਰਕਾਰਾਂ ਦੀਆਂ ਲਾਈਆਂ ਹੋਈਆਂ ਮੋਹਰਾਂ ਦਾ ਸਵਾਲ ਹੈ, ਉਹਨਾਂ ਦੀਆਂ ਆਉਣ ਵਾਲੀਆਂ ਜਨਰੇਸ਼ਨਾਂ ਦੀ ਰੋਟੀ ਦਾ ਸਵਾਲ ਹੈ। ਇਸ ਵੇਲੇ ਮੁੱਦਾ ਉਹ ਹੈ, ਮੁੱਦਾ ਜੇ ਪੰਜਾਬ ਦਾ ਇਸ ਵੇਲੇ ਉਹ ਹੈ, ਆਪਾਂ ਉਹਦੇ ਬਾਰੇ ਗੱਲ ਕਰੀਏ। ਆਪਾਂ ਉਹਦੇ ਬਾਰੇ ਮੰਦੀ ਸ਼ਬਦਾਵਲੀ ਬੋਲ ਕੇ ਉਹਨਾਂ ਦਾ ਜਿਹੜਾ ਮਨੋਬਲ ਆ ਉਹਨੂੰ ਥੱਲੇ ਨਾ ਸਿੱਟੀਏ। ਆਪਾਂ ਲੋਕਾਂ ਦੇ ਵਿੱਚ ਜਾਣੇ ਜਾਣੇ ਚਿਹਰੇ ਆ, ਸਾਨੂੰ ਲੋਕ ਜਾਣਦੇ ਨੇ, ਪਹਿਚਾਣਦੇ ਨੇ, ਸਾਨੂੰ ਸੁਣਦੇ ਨੇ, ਸਾਨੂੰ ਫੋਲੋ ਕਰਦੇ ਨੇ। ਅਸੀਂ ਇਸ ਤਰ੍ਹਾਂ ਦੀ ਬੈਕਅਪ ਦੇਵਾਂਗੇ ਆਪਣੇ ਕਿਸਾਨਾਂ ਨੂੰ?
ਅਸੀਂ ਇਸ ਤਰ੍ਹਾਂ ਦਾ ਬੈਕਅਪ ਦੇਵਾਂਗੇ ਆਪਣੇ punjab ਦੇ ਵਿੱਚ ਬੈਠੇ ਪੰਜਾਬੀਆਂ ਨੂੰ ਜਿਹੜੇ ਆਪਣੇ ਹੱਕ ਲਈ ਲੜ ਰਹੇ ਨੇ? ਤੁਸੀਂ ਆਪਣੇ ਪੇਜ ਦੇ ਉੱਤੇ ਇਹੋ ਜਿਹੀਆਂ ਸ਼ਬਦਾਵਲੀ ਵਰਤ ਕੇ ਕਿਸਾਨਾਂ ਦੇ ਲਈ ਕਿ ਆਪਣਾ ਬਾਂਦਰ ਲੰਡਾ ਨਾ ਕਰਾਓ ਇਹਨਾਂ ਪਿੱਛੇ ਲੱਗ ਕੇ, ਤੁਹਾਨੂੰ ਕੀ ਲੱਗਦਾ ਲੋਕ ਤੁਹਾਡੇ ਗਲ ਵਿੱਚ ਹਾਰ ਪਾਉਣਗੇ? ਤੁਹਾਨੂੰ ਕੀ ਲੱਗਦਾ ਤੁਹਾਨੂੰ punjab ਪਹੁੰਚਿਆਂ ਨੂੰ ਹਾਰ ਪਾ ਕੇ ਸਨਮਾਨਿਤ ਕੀਤਾ ਜਾਊਗਾ? ਜੁੱਤੀਆਂ ਵਾਲੇ ਕੰਮ ਤੁਸੀਂ ਆਪ ਕਰਦੇ ਹੋ, ਫੇਰ ਤੁਸੀਂ ਕਹਿੰਦੇ ਹੋ ਕਿ ਲੋਕ ਤੁਹਾਨੂੰ ਕਾਲਾਂ ਕਰਕੇ ਗਾਲਾਂ ਕੱਢਦੇ ਨੇ। ਇਹ ਗਾਲਾਂ ਵਾਲੇ ਕੰਮ ਹੀ ਤਾਂ ਨੇ। ਤੁਹਾਡਾ ਚਿਹਰਾ ਜਾਣਿਆ ਪਛਾਣਿਆ ਚਿਹਰਾ ਲੋਕਾਂ ਦੇ ਲਈ ਆਵਾਜ਼ ਬਣਨਾ ਚਾਹੀਦਾ, ਕਿਸਾਨਾਂ ਲਈ ਆਵਾਜ਼ ਬਣਨਾ ਚਾਹੀਦਾ ਕਿ ਕਿਸਾਨੀ ਦੀ ਆਵਾਜ਼ ਬਣ ਕੇ ਮੈਂ ਆਪਣੇ ਚੈਨਲ ਤੋਂ ਗੱਲ ਕਰਾਂਗਾ ਤਾਂ ਕਿ ਸਰਕਾਰ ਦੇ ਕੰਨਾਂ 'ਚ ਸ਼ਾਇਦ ਮੇਰੇ ਜ਼ਰੀਏ ਪਹੁੰਚੇ। ਤੁਸੀਂ ਉਹਨਾਂ ਨੂੰ ਕੀ ਕਹਿ ਰਹੇ ਹੋ? 10-10 20-20 ਰੁਪਈਏ ਇਕੱਠੇ ਕਰਕੇ ਇਹ ਪਤਾ ਨਹੀਂ ਕਿੱਧਰ ਨੂੰ ਚੱਲ ਜਾਣਾ ਇਹਨਾਂ ਨੇ। ਸੋ ਇਹਨਾਂ ਪਿੱਛੇ ਲੱਗ ਕੇ ਆਪਣਾ ਬਾਂਦਰ ਲੰਡਾ ਨਾ ਕਰਾਓ। ਮੇਰੇ ਹਿਸਾਬ ਨਾਲ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਅਮਰ ਪੱਡਾ ਜੀ, ਮੈਂ ਤੁਹਾਨੂੰ ਬਹੁਤ ਸੂਝਵਾਨ ਇਨਸਾਨ ਸਮਝਦਾ ਸੀ, ਪਰ ਉਹ ਜਿਹੜੀ ਸੂਝਵਾਨੀ ਮੇਰੇ ਅੰਦਰੋਂ ਤੁਹਾਡੇ ਲਈ ਖਤਮ ਹੋ ਗਈ ਅੱਜ। ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ, ਪੂਰੀ ਕਿਸਾਨੀ ਤੋਂ ਮਾਫੀ ਮੰਗਣੀ ਚਾਹੀਦੀ ਆ, ਪੰਜਾਬੀਆਂ ਤੋਂ ਮਾਫੀ ਮੰਗਣੀ ਚਾਹੀਦੀ ਆ, ਸਾਰੀਆਂ ਕਿਸਾਨ ਜਥੇਬੰਦੀਆਂ ਤੋਂ ਮਾਫੀ ਮੰਗਣੀ ਚਾਹੀਦੀ ਆ, ਜਿਹੜੇ ਜਿਹੜੇ ਆਪਣਾ ਘਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ ਰਾਤਾਂ ਜਾਗਣ ਦੇ ਲਈ ਮਜਬੂਰ ਨੇ, ਡੰਡੇ ਖਾ ਕੇ, ਕੁੱਟ ਖਾ ਕੇ ਸਰਕਾਰ ਦੀ, ਫੇਰ ਵੀ ਉਸ ਬਾਰਡਰ ਦੇ ਉੱਤੇ ਥੰਮ ਲਾ ਕੇ ਬੈਠੇ ਨੇ, ਮੁੜਾਂਗੇ ਤਾਂ ਆਪਣਾ ਹੱਕ ਲੈ ਕੇ ਮੁੜਾਂਗੇ। ਤੁਹਾਡੇ ਵਰਗੇ ਨਹੀਂ ਜਿਹੜੇ ਨਿਊਜ਼ ਚੈਨਲਾਂ ਦੇ, ਰੇਡੀਓ ਚੈਨਲਾਂ ਦੇ ਉੱਤੇ ਬੈਠ ਕੇ ਆ ਜਿੱਥੇ ਜੰਮ ਕੇ ਆਏ, ਜਿੱਥੇ ਖਾ ਕੇ ਆਏ, ਉਸ ਹੀ ਰੋਟੀ ਨੂੰ ਉੱਥੇ ਦੇ ਲੋਕਾਂ ਨੂੰ ਭੰਡ ਰਹੇ ਨੇ। ਤੁਸੀਂ ਮੁੱਦਾ ਕਿਹੜਾ ਉਠਾ ਰਹੇ ਹੋ? ਅੰਮ੍ਰਿਤਪਾਲ ਜੀ ਦਾ। ਭਾਈ ਅੰਮ੍ਰਿਤਪਾਲ ਜੀ ਦਾ ਮੁੱਦਾ ਬਿਲਕੁਲ ਅਲੱਗ ਮੁੱਦਾ ਹੈ, ਕਿਸਾਨੀ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ। ਤੁਸੀਂ ਇਸ ਮੁੱਦੇ ਤੇ ਗੱਲ ਕਰ ਸਕਦੇ ਹੋ ਕਿ ਜੇ ਤੁਸੀਂ ਕਿਸਾਨੀ ਮੁੱਦਾ ਉਠਾਉਣਾ ਹੈ, ਨਾਲ ਨਾਲ ਇਹ ਵੀ ਉਠਾਓ, ਨਾਲ ਨਾਲ ਉਹ ਵੀ ਉਠਾਓ, ਨਾਲ ਨਾਲ ਆਹ ਵੀ ਉਠਾਓ। ਇਹ ਤਾਂ ਮੈਂ ਚਲੋ ਮੰਨਦਾ ਕਿ ਸਿਆਣਪ ਵਾਲੀ ਗੱਲ ਹੈ, ਤੁਸੀਂ ਕੋਈ ਸਿਆਣੀ ਗੱਲ ਕੀਤੀ ਹੈ, ਤੁਸੀਂ ਕੋਈ ਸਮਝਾਉਣ ਦੀ ਗੱਲ ਕੀਤੀ ਹੈ। ਪਰ ਕਿਸਾਨੀ ਅੰਦੋਲਨ ਨੂੰ ਕਿਸਾਨਾਂ ਪਿੱਛੇ ਲਾ ਕੇ ਆਪਣਾ ਬਾਂਦਰ ਲੰਡਾ ਕਰਾਉਣਾ, ਇਹੋ ਜਿਹੀ ਸ਼ਬਦਾਵਲੀ ਬੋਲਣੀ ਜਾਂ ਇਹੋ ਜਿਹੀਆਂ ਗੱਲਾਂ ਕਰਨੀਆਂ ਆਪਣੇ ਮੂੰਹ ਦੇ ਵਿੱਚੋਂ ਕਿਸਾਨਾਂ ਲਈ ਬੇਹੱਦ ਸ਼ਰਮਨਾਕ ਹੈ, ਬੇਹੱਦ ਮੰਦਭਾਗਾ ਹੈ। ਮੈਂ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਨੂੰ ਇੱਕੋ ਗੱਲ ਕਹਾਂਗਾ ਕਿ ਅਮਰ ਪੱਡੇ ਦਾ ਪੇਜ ਫੋਲੋ ਕਰਨ ਦੀ ਬਜਾਏ ਇਹਨੂੰ ਸਰਚ ਕਰੋ, ਇਹਦੇ ਉੱਤੇ ਲਾਹਨਤਾਂ ਪਾਓ, ਇਹਨੂੰ ਆਪਣੇ ਆਪਣੇ ਕਮੈਂਟ ਦੇ ਕੇ ਇਹਨੂੰ ਅਕਲ ਦਿਓ ਕਿ ਕਿਸਾਨੀ ਅੰਦੋਲਨ ਦੀ ਸਪੋਰਟ ਕਰਨ ਦੀ ਬਜਾਏ ਤੂੰ ਕਿਹੜੀ ਸ਼ਬਦਾਵਲੀ ਵਰਤ ਰਿਹਾ ਕਿਸਾਨੀ ਅੰਦੋਲਨ ਨੂੰ ਢਾਹ ਲਾਉਣ ਦੇ ਲਈ। ਕੀ ਤੈਨੂੰ ਕਿਸੇ ਸਰਕਾਰ ਦਾ ਬੈਕਅਪ ਹੈ? ਕੀ ਤੈਨੂੰ ਕਿਸੇ ਏਜੰਸੀ ਦਾ ਬੈਕਅਪ ਹੈ? ਕੀ ਤੈਨੂੰ ਕਿਸੇ ਹੋਰ ਮੋਹਤਬਾਰ ਬੰਦਿਆਂ ਦਾ ਬੈਕਅਪ ਹੈ ਜਿਹੜਾ ਤੈਨੂੰ ਮਜਬੂਰ ਕਰ ਰਿਹਾ ਕਿ ਤੂੰ ਕਿਸਾਨਾਂ ਦੇ ਖਿਲਾਫ ਬੋਲੇ? ਇਹਦੇ ਪੇਜ ਤੇ ਜਾ ਕੇ ਇਹਨੂੰ ਅਨਫੋਲੋ ਕਰੋ, ਇਹਨੂੰ ਲਾਹਨਤਾਂ ਪਾਓ ਜਿੰਨੀਆਂ ਪੈਂਦੀਆਂ ਲਾਈਵ ਹੋ ਕੇ, ਕਿਉਂਕਿ ਇਹੋ ਜਿਹੇ ਬੰਦਿਆਂ ਦੀ ਸਾਡੀ ਕਮਿਊਨਿਟੀ ਨੂੰ ਲੋੜ ਨਹੀਂ ਹੈ।
ਇਹੋ ਜਿਹੇ ਬੰਦਿਆਂ ਦੇ ਕੋਲ ਪਲੇਟਫਾਰਮ ਨੇ, ਜਿਨ੍ਹਾਂ ਦੇ ਕੋਲ ਪਲੇਟਫਾਰਮ ਨੇ, ਉਹਨਾਂ ਨੂੰ ਆਪਣੇ ਸਮਾਜ ਲਈ, ਆਪਣੇ punjab ਲਈ, ਆਪਣੇ punjab ਦੇ ਜਿਹੜੇ ਇਸ ਵੇਲੇ ਮੁੱਦੇ ਨੇ ਉਹਨਾਂ ਬਾਰੇ ਗੱਲ ਕਰਨੀ ਚਾਹੀਦੀ, ਹਾਈਲਾਈਟ ਕਰਨਾ ਚਾਹੀਦਾ ਮੁੱਦਿਆਂ ਨੂੰ, ਤਾਂ ਕਿ ਹਰ ਇਨਸਾਨ ਦੇ ਕੋਲ ਉਹ ਮੁੱਦਾ ਪਹੁੰਚ ਸਕੇ ਰੇਡੀਓ ਦੇ ਰਾਹੀਂ ਜਾਂ ਟੀਵੀ ਦੇ ਰਾਹੀਂ ਜਾਂ ਫੇਸਬੁੱਕ ਪੇਜ ਦੇ ਰਾਹੀਂ। ਪਰ ਇਹ ਲੋਕ ਲਾਈਵ ਹੋ ਕੇ ਕਿਸਾਨਾਂ ਨੂੰ ਹੀ ਗੰਦ ਬੋਲ ਰਹੇ ਨੇ, ਕਿਸਾਨਾਂ ਨੂੰ ਹੀ ਮਾੜਾ ਬੋਲ ਰਹੇ। ਮੈਂ ਹੋਰ ਵੀ ਬਹੁਤ ਇਹਦੀਆਂ ਵੀਡੀਓ ਦੇਖੀਆਂ ਜਿਹੜੀਆਂ ਨੋਟਿਸੇਬਲ ਨੇ ਤੇ ਉਹਨਾਂ ਤੇ ਐਕਸ਼ਨ ਲਿਆ ਜਾਣਾ ਚਾਹੀਦਾ। ਪਰ ਮੈਂ ਪੰਜਾਬੀਆਂ ਨੂੰ ਇੱਕੋ ਅਪੀਲ ਕਰਾਂਗਾ ਕਿ ਜੇ ਕੋਈ ਸੱਚੀ ਰੀਅਲੀ ਪੰਜਾਬੀ ਬੈਠਾ ਦੁਨੀਆ ਦੇ ਕੋਨੇ-ਕੋਨੇ ਵਿੱਚ, ਜਿਹੜੀ ਸ਼ਬਦਾਵਲੀ ਅਮਰ ਪੱਡੇ ਨੇ ਕਿਸਾਨਾਂ ਲਈ ਵਰਤੀ ਹੈ ਕਿ ਇਹਨਾਂ ਪਿੱਛੇ ਲੱਗ ਕੇ ਆਪਣਾ ਬਾਂਦਰ ਲੰਡਾ ਨਾ ਕਰਾਓ, ਇਹ 10-10 20-20 ਰੁਪਈਏ ਲੈ ਕੇ ਇਕੱਠੇ ਕਰਕੇ ਤੁਰੇ ਫਿਰਦੇ ਨੇ, ਇਹ ਆਪਸ 'ਚ ਪਾਟੇ ਹੋਏ ਨੇ, ਇਹਨਾਂ ਨੇ ਪਤਾ ਨਹੀਂ ਕਿਹੜੇ ਨੇ ਕਿੱਧਰੋਂ 20 ਰੁਪਈਏ ਲੈ ਕੇ ਤੇ ਕਿੱਧਰ ਨੂੰ ਚਲਾ ਜਾਣਾ। ਐ ਇਹਨੇ ਮੁੱਲ ਪਾਇਆ ਕਿਸਾਨਾਂ ਦਾ, ਐ ਇਹਨੇ ਮੁੱਲ ਪਾਇਆ ਕਿਸਾਨੀ ਅੰਦੋਲਨ ਦਾ, ਐ ਇਹਨੇ ਇੱਜ਼ਤ ਬਖਸ਼ੀ ਹੈ ਕਿਸਾਨਾਂ ਦੇ ਝੁੰਡ ਨੂੰ, ਐ ਇਹਨੇ ਇੱਜ਼ਤ ਬਖਸ਼ੀ ਹੈ ਜਿਹੜੇ ਆਪਣੇ ਮੱਥਿਆਂ 'ਚ ਗੋਲੀਆਂ ਮਰਾ ਕੇ ਉੱਥੇ ਬੈਠੇ ਨੇ, ਐ ਇਹਨੇ ਵੀ ਇੱਜ਼ਤ ਬਖਸ਼ੀ ਹੈ। ਇਸ ਬੰਦੇ ਦਾ ਤੁਸੀਂ ਲਾਈਵ ਸ਼ੋਅ ਦੇਖਦੇ ਹੋ, ਇਸ ਬੰਦੇ ਦਾ ਤੁਸੀਂ ਪ੍ਰੋਗਰਾਮ ਦੇਖਦੇ ਹੋ, ਇਸ ਬੰਦੇ ਦੇ ਨਾਲ ਤੁਸੀਂ ਫੋਨ ਗੱਲਾਂ ਕਰਦੇ ਹੋ ਲਾਈਵ ਹੋ ਕੇ ਰੇਡੀਓ ਚੈਨਲ ਤੇ ਕਾਲ ਕਰਕੇ। ਤੁਹਾਨੂੰ ਲੱਗਦਾ ਡਿਜ਼ਰਵ ਕਰਦਾ? ਤੁਹਾਨੂੰ ਲੱਗਦਾ ਡਿਜ਼ਰਵ ਕਰਦਾ ਕਮਿਊਨਿਟੀ ਪੰਜਾਬੀ ਦਾ ਫੇਸ ਹੋਣ ਦਾ? ਤੁਹਾਨੂੰ ਲੱਗਦਾ ਡਿਜ਼ਰਵ ਕਰਦਾ ਕਿ ਪੰਜਾਬੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰੇ ਕਿਤੇ ਵੀ ਬੈਠ ਕੇ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ? ਤੁਹਾਨੂੰ ਲੱਗਦਾ? ਜੇ ਲੱਗਦਾ ਹੈ ਤਾਂ ਦਿਓ ਆਪਣੇ ਆਪਣੇ ਵਿਚਾਰ। ਤੁਹਾਨੂੰ ਲੱਗਦਾ ਕਿ ਇਹਨੂੰ ਤੁਹਾਨੂੰ ਫੋਲੋ ਕਰਨਾ ਚਾਹੀਦਾ? ਇਹਨੂੰ ਫੋਲੋ ਕਰਕੇ ਤੁਸੀਂ ਕੁਝ ਸਿੱਖੋਗੇ ਜਾਂ ਤੁਹਾਡੀ ਜਨਰੇਸ਼ਨ ਆਉਣ ਵਾਲੀ ਕੁਝ ਸਿੱਖੇਗੀ, ਜਾਂ ਤੁਹਾਡੀ ਪੰਜਾਬੀਅਤ ਜਿਹੜੀ ਹੈ ਕਿਤੇ ਵੀ ਬੈਠੇ ਹੋਵੋ ਉਹ ਮਾਣ ਮਹਿਸੂਸ ਕਰੇਗੀ ਕਿ ਇਹੋ ਜਿਹੇ ਸਪੀਕਰ ਤੁਹਾਡੇ ਕੋਲ ਨੇ? ਤੁਹਾਨੂੰ ਲੱਗਦਾ? ਤੁਹਾਨੂੰ ਲੱਗਦਾ ਕਿ ਇਹ ਪੰਜਾਬੀ ਦਾ ਚਿਹਰਾ ਬਣ ਸਕਦੇ ਨੇ, ਪੰਜਾਬੀਅਤ ਦਾ ਚਿਹਰਾ ਬਣ ਸਕਦੇ ਨੇ, ਜਾਂ ਸਾਡੀ ਕਮਿਊਨਿਟੀ ਦੇ ਮੁੱਦੇ ਹਾਈਲਾਈਟ ਕਰ ਸਕਦੇ ਨੇ ਆਪਣੇ ਚੈਨਲਾਂ ਤੋਂ ਜਾਂ ਆਪਣੇ ਆਪਣੇ ਪੇਜਾਂ ਤੋਂ? ਤੁਹਾਨੂੰ ਲੱਗਦਾ ਕਿ ਇਸ ਕਾਬਲ ਹੈ? ਜੇ ਤੁਹਾਨੂੰ ਲੱਗਦਾ, ਆਪਣੇ ਆਪਣੇ ਵਿਚਾਰ ਜ਼ਰੂਰ ਦਿਓ। ਪਰ ਮੇਰਾ ਵਿਚਾਰ, ਮੇਰਾ ਸੋਚ ਜਿਹੜਾ ਇਹਦੇ ਲਈ ਇਹ ਹੈ ਕਿ ਇਹ ਰੇਡੀਓ ਚੈਨਲ ਤੇ ਬੈਠ ਕੇ, ਫੇਸਬੁੱਕ ਚੈਨਲ ਤੇ ਬੈਠ ਕੇ, ਪੰਜਾਬੀ ਚਿਹਰਾ ਹੋ ਕੇ ਪੰਜਾਬੀਆਂ ਨੂੰ ਅਕਲਾਂ ਨਾ ਦੇਵੇ, ਪੰਜਾਬੀਆਂ ਨੂੰ ਕਿਸੇ ਵੀ ਮੁੱਦੇ ਤੇ ਡਿਸਕਸ਼ਨ ਨਾ ਕਰੇ, ਕਿਉਂਕਿ ਜਿਸ ਬੰਦੇ ਦੀ ਸੋਚ ਆਪਣੇ punjab ਦੇ ਕਿਸਾਨਾਂ ਲਈ ਇੰਨੀ ਗੰਦੀ ਹੈ, ਉਹ ਕਿਸੇ ਹੋਰ ਮੁੱਦੇ ਨੂੰ ਸਹੀ ਸਹੀ ਤਰੀਕੇ ਨਾਲ ਨਾ ਉਛਾਲ ਸਕਦਾ ਤੇ ਨਾ ਉਹ ਸਹੀ ਮੁੱਦੇ ਦੇ ਉੱਤੇ ਡਿਸਕਸ ਕਰ ਸਕਦਾ। ਇਦਾਂ ਦੇ ਬੰਦੇ ਦੇ ਨਾਲ ਕੀ ਡਿਸਕਸ਼ਨ ਕਰੋਗੇ ਤੁਸੀਂ? ਕੀ ਵਿਚਾਰ ਆਪਣੇ ਸਾਂਝੇ ਕਰੋਗੇ ਇਹਦੇ ਨਾਲ?